ਲਾ ਕੇ ਟੀਵੀ। ਕਿਹੜਾ ਵਲੌਗ ਵਧੀਆ ਤੇ ਕਿਹੜਾ ਲੱਗਦਾ ਅੱਗੇ ਨਾਲੋਂ।
ਮੇਰੀ ਆਵਾਜ਼ ਨੂੰ ਕੁਝ ਫਰਕ ਲੱਗਦਾ?
ਤੇ ਅੱਜ ਬਣਾਉਣਾ ਕੀ ਆ?
ਤੁਹਾਡੀ ਕੁੜੀ ਨੇ ਉਹ ਵੀ ਨਹੀਂ ਖਾਣਾ ਸ਼ਾਹੀ ਪਨੀਰ।
ਸ਼ਾਹੀ ਪਨੀਰ।
ਇੱਧਰ ਅੱਜ ਮਾਸੀ ਨੇ ਡਾਲੀ ਮਸ਼ੀਨ ਜਲਦੀ।
ਮੈਂ ਕਿਹਾ ਆਪਣੇ ਹਿਸਾਬ ਨਾਲ ਬਣਾਵਾਂਗੇ ਵੀ ਅਸੀਂ ਕਿੱਦਾਂ ਸ਼ਾਹੀ ਪਨੀਰ ਬਣਾਉਂਦੇ ਆ।
ਪੀਏ ਚਾਹ ਫਿਰ।
ਅਸੀਂ ਬਣਾਵਾਂਗੇ ਸਰੋਂ ਦੇ ਤੇਲ ਦੇ ਵਿੱਚ ਪਿਆਜ਼, ਅਦਰਕ, ਲਸਣ। ਤੇ ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼, ਅਦਰਕ। ਪੇਸਟ ਬਣਾਵਾਂਗੇ ਕਾਜੂਆਂ ਦਾ, ਥੋੜੇ ਜਿਹੇ ਕਾਜੂ ਤੇ ਆਹ ਆਪਣੇ ਮਗਜ਼। ਸੌਫਟ ਹੋ ਜਾਣ ਥੋੜੇ ਜਿਹੇ ਹਨਾ। ਕਾਜੂ ਭਿੱਜਣੇ ਪਏ ਸੀਗੇ, ਇਹਨਾਂ ਦਾ ਬਣਾ ਲਈਏ ਪੇਸਟ। ਹੁਣ ਆਪਾਂ ਇਹਦਾ ਬਣਾ ਲਈਏ ਪੇਸਟ। ਲਓ ਜੀ, ਆਹ ਤਾਂ ਮੈਂ ਗਰਮ ਗਰਮ ਪਾ ਦਿੱਤਾ, ਫੇਰ ਵੀ ਦੇਗੀ ਮਿਰਚ। ਲਓ ਜੀ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਆ। ਵਾਹਿਗੁਰੂ ਜੀ। ਇਹਦੇ ਵਿੱਚ ਜਿਹੜਾ ਕਾਜੂਆਂ ਦਾ ਬਣਾਇਆ ਹੋਇਆ ਸੀ, ਇਹ ਪਾ ਦਿੰਦੇ ਆ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਚੀਨੀ। ਤੇ ਪਾ ਦਿੰਦੇ ਆ ਪਨੀਰ, ਸ਼ਾਇਦ ਛਿੱਟੇ ਮਾਰਨੇ ਤੋਂ ਹਟ ਜਾਵੇ।
ਜੀ ਦੇਖੋ ਕਿੰਨਾ ਮੀਂਹ ਆ, ਬੁਰਾ ਹਾਲ ਕਰਤਾ ਮੀਂਹ ਨੇ। ਆ ਗਈ ਆ ਜੀ ਸਬਜ਼ੀ ਸਾਰਿਆਂ ਦੀ। ਮੈਂ ਕੱਲਾ ਨਹੀਂ ਕਹਿੰਦਾ, ਉਹਦੇ ਕੋਲ ਕੁੜੀ ਵੀ ਕਹਿਣ ਡਈ ਆ, ਉਹ ਵੀ ਕਹਿਣ ਡਿਆ। ਫੈਨ ਉਹ ਜਿਹੜੀ ਕੱਲ ਦੀ ਰੀਲ ਪਾਈ ਆ, ਸਾਰੇ ਤੇਰੇ ਫੈਨ ਆ ਹੁਣ। ਕਹਿੰਦੇ ਨੇ ਆ ਟੈਂਕੀ ਭਰ ਗਈ ਆ, ਬੰਦ ਕਰ ਲਓ, ਸੁੱਚ ਖਰਾਬ ਹੋਇਆ ਰੱਬ ਦਾ।
ਸਬਜ਼ੀ ਥੋੜੀ ਆ, ਸਬਜ਼ੀ ਦੇ ਨਾਲ ਸਰਨਾ ਨਹੀਂ ਹੈਗਾ। ਤੇ ਇੱਧਰ ਇਹ ਖਾਣ ਡਏ ਆ ਰੋਟੀ।
ਕਰੋ ਜੀ ਬਲੌਗ the and, ਮਿਲਦੇ ਆ ਜੀ ਕੱਲ ਫਿਰ ਇੱਕ ਨਵੇਂ ਬਲੌਗ 'ਚ। ਜੀ ਲਓ ਜੀ, ਟਾਈਮ ਹੋ ਗਿਆ ਜੀ 11 ਵੱਜ ਚੱਲੇ ਨੇ ਤੇ ਆਪਾਂ ਲੈ ਕੇ ਆ ਗਏ ਆ ਤੁਹਾਡੇ ਲਈ ਫੇਰ ਵਧੀਆ ਜਿਹਾ ਬਲੌਗ ਨਾਸ਼ਤੇ ਦੇ ਨਾਲ, ਹਰ ਤਰ੍ਹਾਂ ਮਾਰਨਿੰਗ ਦੀ ਸ਼ੁਰੂਆਤ ਦੇ ਨਾਲ। ਕਰੋ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਤੇ ਕਰਦੇ ਹਾਂ ਸ਼ੁਰੂਆਤ ਹਮੇਸ਼ਾ ਦੀ ਤਰ੍ਹਾਂ ਨਾਸ਼ਤੇ ਤੋਂ।
ਲਾ ਕੇ ਟੀਵੀ।
ਦੇਖਦੇ ਹਾਂ ਟੀਵੀ।
ਤੇ ਚਲੋ।
ਕੀ ਕੀ ਹੈਗਾ ਬਲੌਗਾਂ 'ਚ ਆਇਆ ਹੋਇਆ ਸਾਰਿਆਂ ਨੂੰ।
ਆਹ ਕਿੰਨੇ ਕੀ ਕੀ ਗੰਦ ਪਾਇਆ ਤੇ ਕਿੰਨੇ ਕੀ ਕੀ ਵਧੀਆ ਪਾਇਆ, ਕਿਹੜਾ ਵਲੌਗ ਵਧੀਆ ਤੇ ਕਿਹੜਾ।
ਦੇਖਣਾ ਤਾਂ ਉਹੀ ਕੁਝ ਹੁੰਦਾ ਆ।
ਆਹੋ ਹਾਂ। ਚਲੋ ਜੀ, ਇੱਧਰ ਆ ਗਈ ਜੀ ਰਾਜਮਾ ਦੀ ਸਬਜ਼ੀ। ਮੇਰੇ ਲਈ ਕੀ ਹੈ ਜੀ? ਪੂੜੇ।
ਬੇਸਣ ਵਾਲੇ।
ਹਾਂ ਬਸ ਠੀਕ ਆ, ਆਪਾਂ ਬੇਸਣ ਵਾਲੇ ਪੂੜੇ ਖਾਇਆ ਕਰਨੇ ਹੁਣ ਸਵੇਰੇ ਸਵੇਰੇ, ਦੋ ਖਾਇਆ ਕਰਨੇ ਉਹਨਾਂ ਫਿਰ ਨਾ।
ਸੈਟਿੰਗ ਹੋ ਜਾਣੀ ਆ।
ਇਹਦੇ ਨਾਲ ਹਾਂ ਪੇਟ ਥੋੜਾ ਸੈੱਟ ਹੋ ਜਾਣਾ।
ਜਿੱਦਾਂ ਅਪਸੈਟ ਜਿਹਾ ਰਹਿੰਦਾ।
ਅਪਸੈਟ ਜਿਹਾ, ਹਾਂ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ। ਜੀ ਲਓ ਜੀ, ਟਾਈਮ ਹੋ ਗਿਆ ਜੀ 11:30 ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਆ ਵਿਹਲੇ। ਤੇ ਲੱਗਦਾ ਅੱਗੇ ਨਾਲੋਂ।
ਮੇਰੀ ਆਵਾਜ਼ ਨੂੰ ਕੁਝ ਫਰਕ ਲੱਗਦਾ? ਦਵਾਈ ਤਾਂ ਖਾਧੀ ਰਾਤ।
ਉਹ ਮੈਂ ਦਵਾਈ ਨਹੀਂ ਖਾਧੀ ਕੱਲ ਤਾਂ, ਇੱਕ ਖਰਾ ਖਾਧੀ ਹੈ ਨਾ ਤੇ ਉਹ।
ਕਿੱਥੇ ਖਾਧੀ ਮੈਂ? ਮੈਂ ਰਾਤੀ ਤਾਂ ਦੱਸਿਆ ਮੈਂ ਢਿੱਡ ਦੁਖਦਾ ਸੀ ਸ਼ਾਮੀ।
ਮਿਸ਼ਰੀ ਮੁਸ਼ਰੀ ਚੂਸੀ ਆ ਨਾ, ਉਹਦੇ ਨਾਲ ਵੀ ਫਰਕ ਤਾਂ ਪੈਣਾ ਹੀ ਆ ਨਾ।
ਪਰ ਮੇਰਾ ਹੁਣ ਅੱਜ ਕੁਝ ਮੈਨੂੰ ਲੱਗਦਾ ਕਿ ਥੋੜਾ ਜਿਹਾ ਬੋਲ ਸਹੀ, ਹੁਣ ਖਾਂਦੀ ਆ ਦਵਾਈ ਵੀ।
ਹਾਂ ਅੱਛਾ, ਤੇ ਅੱਜ ਬਣਾਉਣਾ ਕੀ ਆ?
ਤੁਹਾਡੀ ਕੁੜੀ ਨੇ ਉਹ ਵੀ ਨਹੀਂ ਖਾਣਾ ਸ਼ਾਹੀ ਪਨੀਰ।
ਸ਼ਾਹੀ ਪਨੀਰ। ਤੇ ਮੈਨੂੰ ਦੱਸੋ ਕੀ ਲਿਆ ਕੇ ਦਵਾਂ ਤੁਹਾਨੂੰ, ਫਿਰ ਮੈਂ ਮੁੜ ਕੇ ਆਪਣੇ ਕੰਮ ਜਾਣੇ ਆ।
ਇੱਕ ਮਗਜ ਲਿਆ ਦਿਓ, ਬਾਕੀ ਸਾਰਾ ਸਮਾਨ ਪਿਆਜ਼, ਟਮਾਟਰ।
ਪਨੀਰ ਨਹੀਂ ਲਿਆਉਣਾ?
ਪਨੀਰ ਤਾਂ ਲਿਆਉਂਗੇ ਤੁਸੀਂ।
ਤੇ ਫਿਰ ਮੈਂ ਤੈਨੂੰ ਉਹ ਨਾ ਕਿ ਮੈਂ ਕਾਜੂ ਤੇ ਉਹ ਦੋ ਚੀਜ਼ਾਂ ਲੈਣੇ, ਪਨੀਰ ਲਿਆਉਣਾ ਨਹੀਂ ਸੀ ਮੈਂ ਫਿਰ। ਮੈਂ ਕਿਹਾ ਸ਼ਾਇਦ ਹੈਗਾ ਘਰੇ।
ਕਿੱਥੇ ਹੈਗਾ?
ਕੀ ਫਿਰ ਤੁਸੀਂ ਮੈਨੂੰ ਕਹਿ ਨਹੀਂ ਰਹੇ ਨਾ ਪਨੀਰ ਵੀ ਲਿਆ ਕੇ ਦਿਓ।
ਪਨੀਰ ਪਨੀਰ ਤਾਂ ਅਲੱਗ ਲਿਆਣਾ ਹੀ ਲਿਆਣਾ ਆ।
ਘਰੇ ਹੈਗਾ ਪਰ ਉਹ ਪਾਣਾ
ਇੱਕ ਪਨੀਰ ਲੈ ਕੇ, ਹਾਂ, ਇੱਕ ਪਨੀਰ ਲਿਆਵਾਂ ਇੱਕ ਤੇ ਇੱਕ ਕਾਜੂ ਲਿਆਵਾਂ ਤਰੀ ਤੁਰੀ ਬਣਾਉਣ ਵਾਸਤੇ, ਤੇ ਹੋਰ ਇਸ ਤੋਂ ਇਲਾਵਾ?
ਬਦਾਮ ਨਹੀਂ ਪਾਉਣੇ ਬਸ।
ਬਸ।
ਬਾਕੀ ਸਮਾਨ ਹੈਗਾ ਆ ਸਾਰਾ ਹੀ।
ਤੇ ਚਲੋ ਠੀਕ ਆ, ਫਿਰ ਮੈਂ ਜਾਣਾ ਸਮਾਨ ਲੈਣ ਤੇ ਤੁਸੀਂ ਹੁਣ ਅੰਦਰ ਕੱਪੜੇ ਕੁੱਪੜੇ ਆਪਣੇ ਪਾ ਕੇ ਆਓ, ਮੈਂ ਫਿਰ ਦੇ ਕੇ ਫਿਰ ਆਪਣਾ ਕੰਮ ਕਰਨ ਜਾਊਂਗਾ, ਠੀਕ ਆ? ਉਹ ਮੇਰੀ ਸ਼ਰਟ ਕਰ ਦੇਣੀ ਸੀ ਪ੍ਰੈਸ, ਪ੍ਰੈਸ ਕਰ ਦਿਓ ਤੇ ਮੈਂ ਸਮਾਨ ਲੈ ਕੇ ਆਇਆ ਫਿਰ, ਹੈਂ? ਉਹਨਾਂ ਦੇ ਸਮਾਨ ਲੈ ਕੇ ਆਇਆ।
ਹਾਂ, ਲਸਣ, ਅਦਰਕ, ਲਸਣ ਹੈਗਾ ਹੈ ਨਾ? ਛਿੱਲਣ ਵਾਲਾ ਹੈ ਨਾ? ਛਿੱਲਦੇ ਹੋ ਤੁਸੀਂ?
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਤੇ ਲਿਆ ਕੇ ਦਿੰਦਾ ਸਮਾਨ ਮੈਂ ਪਹਿਲਾਂ।
ਲੋ ਜੀ, ਇੱਧਰ ਟਾਈਮ 12:45 ਹੋ ਗਿਆ ਤੇ ਇੱਧਰ ਆਂਟੀ ਕਰਦੇ ਪਏ ਆ ਸਫਾਈਆਂ ਤੇ ਇੱਧਰ ਅੱਜ ਮਾਸੀ ਨੇ ਡਾਲੀ ਮਸ਼ੀਨ ਜਲਦੀ।
ਮੈਂ ਕਿਹਾ ਕੇਸਕੀਆਂ ਸੀ ਦੇਵਾਂ ਨਾ ਪਹਿਲਾਂ, ਉਸ ਤੋਂ ਬਾਅਦ ਫੇਰ ਬਾਕੀ ਸਬਜ਼ੀ ਸੁਬਜ਼ੀ ਬਾਅਦ ਚ ਬਣਾਉਣੀ, ਸਮਾਨ ਤਿਆਰ ਕਰ ਲਿਆ। ਪਹਿਲਾਂ ਤਾਂ ਖਾ ਲਈਏ ਦਵਾਈ ਆਪਣੀ।
ਹਾਂਜੀ।
ਰਾਤੀ ਤਾਂ ਖਾਧੀ, ਰਾਤੀ ਮੇਰਾ ਢਿੱਡ ਬਹੁਤ ਦੁਖਦਾ ਸੀ।
ਖਾਧੀ ਨਹੀਂ? ਮਿਲਾ ਤਾਂ ਉਦਾਂ ਦੀ ਉਦਾਂ ਹੀ ਪਈ ਆ।
ਖਾਧੀ ਨਹੀਂ ਹੈਗੀ, ਹੈਂ?
ਹਾਂ,
ਖਾਧੀ ਨਹੀਂ ਖੁਰਾਕ, ਹੁਣ ਮੈਂ ਖਾਂਦੀ ਆ।
ਆਹ ਲਓ ਪਾਣੀ।
ਹਾਂ।
ਤੇ ਕਿੰਨੀਆਂ ਰਹਿ ਗਈਆਂ ਕੇਸਕੀਆਂ, ਕਿੰਨੀਆਂ ਰਹਿ ਗਈਆਂ?
ਕੇਸਕੀਆਂ ਬਸ ਆ ਚੌਥੀ ਸੀਂਦੀ ਪਈ ਆ, ਦੋ ਹੋਰ ਰਹਿ ਗਈਆਂ, ਛੇ ਆ।
ਠੀਕ ਆ, ਠੀਕ ਆ, ਵੇ ਤਾਂ ਬਸ ਹੋ ਗਈਆਂ।
ਤੇ ਮੈਂ ਸੀ ਕੇ ਲੈਸ ਲਾਣੀ ਆ ਹਲੇ ਇਹਨਾਂ ਨੂੰ।
ਠੀਕ ਆ।
ਆਹ ਵਾਲੀ ਲੈਸ ਲਾ ਕੇ ਤਿਆਰ ਕਰਕੇ ਵੀ ਦਿਖਾਵਾਂਗੇ।
ਠੀਕ ਆ।
ਪਹਿਲਾਂ ਖਾ ਲਈਏ ਦਵਾਈ।
ਹੋਰ ਕੀ।
ਤੇ ਇੱਕ ਪੱਖਾ ਇੱਕ ਨੰਬਰ ਤੇਜ਼ ਕਰ ਦੇ ਹੋਰ ਜਰਾ।
ਹਾਂਜੀ। ਕਰਤਾ। ਤੇ ਇੱਧਰ ਦਾਦੀ ਵੀ ਬੈਠੇ ਹੋਏ ਆ।
ਕੋੜੀ।
ਹੋਰ ਦਵਾਂ ਪਾਣੀ?
ਨਹੀਂ, ਬਸ ਬਸ, ਪਾਣੀ ਬਹੁਤ ਆ।
ਚਲੋ। ਚਲੋ ਕਰ ਲਓ, ਸੀ ਲਓ, ਫਿਰ ਮਿਲਦੇ ਆ।
ਹੋਰ ਫਿਰ ਸਮਾਨ ਸਮੂਨ ਤੇ ਸਬਜ਼ੀ ਬਣਾਉਣ ਵੜਦੇ ਆ। ਅੱਜ ਬਣਾਵਾਂਗੇ ਸ਼ਾਹੀ ਪਨੀਰ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਅਸੀਂ ਕਿੱਦਾਂ ਬਣਾਉਂਦੇ ਆ। ਬੜੀ ਦੇਰ ਬਾਅਦ ਬਣਾਇਆ। ਪਨੀਰ ਲਿਆਂਦਾ ਯਾਰ? ਲਿਆਂਦਾ ਨਹੀਂ ਮੇਰਾ।
ਦੇਖਾਂ ਫਰਿੱਜ 'ਚ।
ਪਨੀਰ ਲੈ ਕੇ ਨਹੀਂ ਆਏ? ਦੇਖ ਤਾਂ ਫਰਿੱਜ ਵਿੱਚ। ਦੇਖ ਤਾਂ, ਪਨੀਰ ਵੀ ਕਿਹਾ ਸੀਗਾ ਮੈਂ।
ਇੱਧਰ ਟਾਈਮ 1:15 ਹੋ ਗਿਆ ਤੇ ਇੱਧਰ ਲੱਗੇ ਆ ਹੁਣ ਆਪਾਂ ਚਾਹ ਪੀਣ।
ਯੈਸ।
ਕਿੰਨਾ ਕੁ ਰਹਿ ਗਿਆ ਤੁਹਾਡਾ ਕੰਮ?
ਬਸ ਥੋੜਾ ਹੀ ਰਹਿ ਗਿਆ ਆ ਬਸ ਨਾ।
ਠੀਕ ਆ। ਲੈਸ ਲਾਉਂਦੇ ਪਏ ਹੁਣ?
ਬਸ ਲੈਸ ਲਾਸਟ।
ਠੀਕ ਆ।
ਕਾਲੇ ਕੱਪੜੇ ਤੇ ਪਤਾ ਨਹੀਂ ਲੱਗਦਾ ਇਸ ਤੋਂ।
ਇਹ ਤਾਂ ਹੈ। ਤੇ ਦਾਦੀ ਨੇ ਨਹੀਂ ਪੀਣੀ ਚਾਹ?
ਮੰਮੀ ਕਹਿੰਦੇ ਮੈਂ ਨਹੀਂ ਪੀਣੀ ਆ।
ਠੀਕ ਆ, ਤੇ ਚਲੋ ਆਪਾਂ ਪੀਏ ਚਾਹ ਫਿਰ। ਚਲੋ।
ਇਹ ਧੋਤੇ ਹੋਏ ਆ ਨਾ ਮੰਮੀ ਸਾਰੇ? ਇਹ ਧੋ ਲਿਆ ਮੈਂ, ਹੁਣ ਸ਼ੁਰੂ ਕਰੀਏ। ਅੱਛਾ, ਆ ਗਏ ਆ, ਅਸੀਂ ਆਪਣੇ ਹਿਸਾਬ ਨਾਲ ਬਣਾਵਾਂਗੇ ਵੀ ਅਸੀਂ ਕਿੱਦਾਂ ਸ਼ਾਹੀ ਪਨੀਰ ਬਣਾਉਂਦੇ ਆ। ਠੀਕ ਆ ਜੀ, ਅਸੀਂ ਬਣਾਵਾਂਗੇ ਸਰੋਂ ਦੇ ਤੇਲ ਦੇ ਵਿੱਚ। ਮੈਂ ਤਾਂ ਸਰੋਂ ਦੇ ਤੇਲ 'ਚ ਹੀ ਬਣਾਉਂਦੀ ਹੁੰਦੀ ਹਾਂ। ਠੀਕ ਆ, ਤੇਲ ਹੋ ਜਵੇ। ਮੈਂ ਥੋੜੇ ਜਿਹੇ, ਕਈ ਤਾਂ ਸ਼ਾਹੀ ਪਨੀਰ 'ਚ ਪਿਆਜ਼ ਥੋੜਾ ਪਾਉਂਦੇ, ਮੈਂ ਪਾਉਂਦੇ ਕਿਉਂਕਿ ਫਿਰ ਸਰ ਵੀ ਜਾਵੇ ਨਾ, ਤੇ ਸ਼ਾਮ ਦਾ ਵੀ ਫਿਰ ਮੈਂ ਇਸ ਕਰਕੇ ਬਣਾ ਵੀ ਸ਼ਾਮ ਨੂੰ ਬਾਰ-ਬਾਰ ਕੋਈ ਬਣਾਉਣ ਨਹੀਂ ਨਾ ਬੈਠੂਗਾ। ਤੇ ਇਹਦੇ ਵਿੱਚ ਮੈਂ ਲਿਆ ਆ ਆਹ ਪਿਆਜ਼, ਅਦਰਕ, ਲਸਣ, ਠੀਕ ਆ, ਤੇ ਟਮਾਟਰ ਆਪਾਂ ਕਰਾਂਗੇ ਗ੍ਰੈਂਡ। ਗ੍ਰੈਂਡ ਨਹੀਂ ਕਰਾਂਗੇ, ਇਹਨੂੰ ਕੱਟ ਕੇ ਇਹਦੇ ਵਿੱਚ ਪਾਵਾਂਗੇ, ਉਹ ਤੁਹਾਨੂੰ ਬਾਅਦ ਚੋਂ ਦਿਖਾਲਦੇ ਆ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਤੇਲ ਹੋ ਜਾਵੇ, ਤੇਲ ਹਲੇ ਹੋਇਆ ਨਹੀਂ। ਉਧਰ ਕੱਟ ਲੈਣੀ ਆ ਜਦ ਤੱਕ ਮੈਂ ਟਮਾਟਰ। ਪੰਜ ਛੇ ਟਮਾਟਰ ਪਾਵਾਂਗੇ ਕਿਉਂਕਿ ਇਹਦੇ ਨਾਲ ਹੀ ਸ਼ਾਹੀ ਪਨੀਰ ਦੀ ਬਣਦੀ ਹੈ। ਧੋਤੇ ਹੋਏ ਆ ਨਾ ਰੂਬਲ ਸਾਰੇ?
ਹਾਂਜੀ, ਹਾਂਜੀ।
ਮੈਂ ਇਸ ਲਈ ਵਾਧੂ ਬਣਾਉਂਗੀ ਕਿਉਂਕਿ ਮੈਨੂੰ ਇਹ ਹੁੰਦਾ ਆ ਕਿ ਮੇਰਾ ਸ਼ਾਮ ਦਾ ਵੀ ਫਿਰ ਸਰ ਜਵੇ, ਬਾਰ-ਬਾਰ ਮੈਂ ਕਿੱਥੇ ਬਣਾਉਣ ਬੈਠੂੰਗੀ, ਫਿਰ ਮੈਨੂੰ ਔਖਾ ਲੱਗਦਾ ਆ ਜੀ। ਤੇਲ ਹੋ ਗਿਆ ਆ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਪਾਵਾਂਗੇ, ਘੱਟ ਕਰ ਦਈਏ ਜੀਰਾ, ਤੇ ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼। ਠੀਕ ਆ ਜੀ, ਪਿਆਜ਼ ਨਾਲ ਹੀ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ। ਠੀਕ ਆ। ਓਕੇ। ਮਾੜਾ ਜਿਹਾ ਸੌਫਟ ਮਾੜੇ ਜਿਹੇ ਹੋਣੇ ਦੇ ਵਿੱਚੇ ਮੈਂ ਪਾ ਦੇਣੇ ਆ ਟਮਾਟਰ। ਨਾਲ ਇਹਦੇ ਪਾਵਾਂਗੇ ਮਿਰਚ, ਲਾਲ ਮਿਰਚ। ਇਹਦੇ ਵਿੱਚ ਮੈਂ ਹਰੀ ਪਾਈ ਨਹੀਂ ਹੈਗੀ, ਇਸ ਵਾਰ ਇਹ ਪਾ ਦੇਵਾਂਗੇ ਮਿਰਚ। ਸਮਾਨ ਇੱਧਰ ਕੱਢ ਕੇ ਰੱਖਿਆ ਹੋਇਆ। ਫਟਾਫਟ ਮੈਂ ਟਮਾਟਰ ਕੱਟ ਲਾਂ, ਮੈਨੂੰ ਭਾਂਡਾ ਛੋਟਾ ਲੱਗਦਾ ਆ।
ਤੜਕਾ ਲਾਵਾਂਗੇ ਆਪਾਂ ਵੱਡੀ ਕੜਾਹੀ ਦੇ ਵਿੱਚ, ਠੀਕ ਆ?
ਚਲੋ। ਕੱਟ ਲਈਏ, ਫਿਰ ਮਿਲਦੇ ਆ, ਹਨਾ?
ਹੋਰ ਕੀ, ਕਟਿੰਗ ਕਰ ਲਵਾਂ, ਫਿਰ ਇਹਦੇ ਵਿੱਚ ਪਾਵਾਂਗੇ ਤਾਂ ਫਿਰ ਤੁਹਾਨੂੰ ਦਿਖਾਲਦੇ ਆਂ ਜੀ। ਲਓ ਜੀ, ਪਿਆਜ਼ ਤਾਂ ਥੋੜਾ ਜਿਹਾ ਹੋ ਗਿਆ ਆ ਸੌਫਟ। ਇੱਧਰ ਮੈਂ ਪਾਣੀ ਗਰਮ ਰੱਖਿਆ, ਥੋੜੇ ਜਿਹੇ ਕਾਜੂ ਇਹਦੇ ਵਿੱਚ ਬਾਅਦ ਚੋਂ ਨਾ ਉਹਦਾ ਪੇਸਟ ਬਣਾਵਾਂਗੇ ਕਾਜੂਆਂ ਦਾ। ਇਹਨੂੰ ਗਰਮ ਪਾਣੀ 'ਚ ਪਾਤਾ, ਉਹ ਬਾਅਦ ਚੋਂ ਉਹਦੇ ਤੇ ਪਾਵਾਂਗੇ। ਥੋੜੇ ਜਿਹੇ ਕਾਜੂ ਤੇ ਆਹ ਆਪਣੇ ਮਗਜ, ਇਹ ਮੈਂ ਇਹਦੇ ਵਿੱਚ ਕਰ ਲੈਣੇ ਆ। ਇਹ ਵਿੱਚ ਵੀ ਪਾ ਲਿਆ ਪਿਆਜ਼, ਮੈਨੂੰ ਹਲੇ ਵੀ ਭਾਂਡਾ ਛੋਟਾ ਲੱਗਦਾ ਆ, ਹਨਾ?
ਹੋਰ ਕੁਛ ਪਾਉਣਾ ਹੈ?
ਤੇ ਲਓ ਜੀ, ਇਹਦੇ ਵਿੱਚ ਥੋੜਾ ਜਿਹਾ ਨਮਕ।
ਨਹੀਂ, ਸਹੀ ਆ।
ਥੋੜਾ ਜਿਹਾ ਪਾਵਾਂਗੇ ਨਮਕ, ਥੋੜੀ ਜਿਹੀ ਪਾਵਾਂਗੇ ਹਲਦੀ। ਹੁਣ ਇਹ ਸੌਫਟ ਹੋ ਜਾਣ ਤੇ ਫਿਰ ਇਹਦੀ ਬਣਾਵਾਂਗੇ ਆਪਾਂ ਪਿਊਰੀ। ਪਿਊਰੀ ਨਹੀਂ, ਮੇਰੇ ਕਹਿਣ ਦਾ ਮਤਲਬ ਕਿ ਇਹਦਾ ਆਪਾਂ ਇੱਕ ਇਹਨੂੰ ਪੀਸ ਕੇ ਨਾ ਫਿਰ ਇਹਦਾ ਇੱਕ ਬੈਟਰ ਬਣਾ ਲਾਂਗੇ ਤੇ ਉਹ ਬਣਾ ਕੇ ਤੇ ਫਿਰ ਤੜਕਾ ਲਾਵਾਂਗੇ ਬਾਅਦ ਚੋਂ। ਚਲੋ ਜੀ, ਬਣੇ ਰਹੀਏ ਤੁਸੀਂ ਸਾਡੇ ਨਾਲ। ਤੇ ਇੱਧਰ ਕਾਜੂ ਵੀ ਸੌਫਟ ਹੋ ਜੂਗੇ ਤੇ ਫਿਰ ਤੁਹਾਨੂੰ ਮਿਲਦੇ ਆ ਜੀ, ਇਹ ਸੌਫਟ ਹੋ ਜਾਣ।
ਜੀ, ਬਣਦੇ ਪਏ ਜੀ।
ਹੋਰ ਕੀ। ਲਓ ਜੀ, ਇੱਧਰ ਹਲੇ ਹੋਇਆ ਨਹੀਂ ਹੈਗਾ, ਸੌਫਟ ਹੋ ਜਾਣ ਥੋੜੇ ਜਿਹੇ, ਹਨਾ?
ਹਾਂ।
ਸੌਫਟ ਨਹੀਂ, ਰੋਸਟ ਹੋ ਜਾਣ ਥੋੜੇ ਜਿਹੇ ਇਹ।
ਠੰਡਾ ਕਰਕੇ ਬਣਾਵਾਂਗੇ।
ਹਾਂ, ਇਹਨੂੰ ਫਿਰ ਠੰਡਾ ਕਰਨਾ ਪੈਣਾ, ਥੋੜਾ ਪਾਣੀ ਪਾ ਕੇ ਠੰਡਾ ਕਰ ਲੈਣਾ ਨਾ ਆਪਾਂ।
ਠੀਕ ਹੈ, ਠੀਕ।
ਤੇ ਇੱਧਰ ਜਿਹੜੇ ਕਾਜੂ ਭਿੱਜਣੇ ਪਏ ਸੀਗੇ, ਇਹਨਾਂ ਦਾ ਬਣਾ ਲਈਏ ਪੇਸਟ। ਥੋੜੇ ਜਿਹੇ ਉਹ 'ਚ ਪਾਤੇ ਸੀਗੇ ਤੇ ਥੋੜੇ ਜਿਹੇ ਮੈਂ ਕਿਹਾ ਇਹਦੇ ਬਾਅਦ ਚ ਇਹਦੇ ਉੱਤੇ ਨਾ ਪਾ ਦਾਂਗੇ ਗ੍ਰੇਵੀ ਦੇ ਉੱਤੇ। ਓਏ ਭਰਾਵਾ।
ਰੁਕ ਜਾ, ਥਮ ਜਾ ਜਰਾ। ਇਹ ਦੋਨੋਂ ਬਣ ਗਿਆ।
ਮਤਲਬ ਪਾਣੀ ਪਾਇਆ ਸੀਗਾ ਮੈਂ, ਥੋੜੇ ਸੀਗੇ ਨਾ, ਤੇ ਥੋੜੇ ਹੋਣੇ ਹੀ ਸੀਗੇ। ਕੁਛ ਇਹਦੇ ਵਿੱਚ ਪਾਤੇ ਮੈਂ, ਜ਼ਿਆਦਾ ਵੀ ਫਿਰ ਉਹ ਭਾਰਾ ਭਾਰਾ ਹੋ ਜਾਂਦਾ ਆ। ਜੇ ਪਾਣੀ ਨਾ ਪਾਉਂਦੀ ਫਿਰ ਉਹ ਆਉਣੇ ਨਹੀਂ ਸੀਗੇ।
ਮੈਨੂੰ ਪਤਾ, ਮੈਂ ਦੇਖ ਲਿਆ ਪਹਿਲਾਂ।
ਸਤਿ ਸ੍ਰੀ ਅਕਾਲ।
ਇਸ਼ਾਰਾ ਕੀਤਾ, ਕਹਿੰਦਾ ਚੁੱਪ ਕਰ ਜਾ।
ਹੋ ਗਿਆ ਸਵੇਰਾ ਤੁਹਾਡਾ?
ਚਲੋ, ਸਵੇਰਾ ਤਾਂ ਹੋ ਗਿਆ, ਸਾਡੀ ਤੇ ਸ਼ਾਮ ਹੋ ਚੱਲੀ।
ਜਬ ਜਾਗੋ ਤਬ ਸਵੇਰਾ।
ਇਹਨਾਂ ਲਈ ਜਦੋਂ ਜਾਗਦੇ ਉਦੋਂ ਸਵੇਰ ਆਇਆ ਭਰਾਵਾ, ਕੀ ਕਰ ਸਕਦੇ ਆ। ਲੈ ਰੂਬਲ, ਦੇਖੀ ਮਾੜਾ ਜਿਹਾ, ਇਹ ਮਾੜਾ ਦੇਖੀ।
ਹਰਮਨ ਸੌਰੀ, ਥੋੜੀ ਜਿਹੀ ਤੀਲੀ ਲਾ ਰਹੀ ਆ ਮੈਂ।
ਤੂੰ ਵੀ ਚੁੰਨੀ ਜੀ ਬਣਾਈ ਜਾਂਦੀ, ਚੱਜ ਨਾਲ ਬਣਾ।
ਚਾਚੇ ਬਣਾਉਂਦੀ ਪਈ ਆ।
ਲਓ ਜੀ, ਤਾਂ ਹੋ ਚੱਲਿਆ, ਟਮਾਟਰ ਸਾਰੇ ਹੋ ਜਾਣ। ਚਲੋ ਜੀ, ਬਾਅਦ 'ਚ ਇਹਦੀ ਬਣਾਉਂਦੇ ਆ ਫਿਰ ਇਹਦੀ ਪਿਊਰੀ ਹੈ।
ਹੋ ਗਿਆ ਸੌਫਟ? ਬਸ ਬੰਦ ਕਰ ਦੇਣਾ ਹੁਣ?
ਬਸ ਉਹ ਨਹੀਂ, ਉਸ ਤੋਂ ਬਾਅਦ ਬੰਦ ਕਰਕੇ ਤੇ ਥੋੜਾ ਜਿਹਾ ਹੋਰ ਹੋ ਜਵੇ ਤੇ ਫਿਰ ਬਣਾਉਂਦੇ ਪਿਊਰੀ, ਫਿਰ ਲਾਉਂਦੇ ਤੜਕਾ।
ਠੀਕ ਆ, ਚਲੋ ਜੀ।
ਹੁਣ ਮੈਂ ਬੰਦ ਇਹਨੂੰ ਆਪਾਂ ਇਹਦਾ ਬਣਾਉਣਾ ਆ ਫਾਈਨ ਪੇਸਟ, ਠੀਕ ਆ। ਤੇ ਹੁਣ ਇਹਦੇ 'ਚ ਥੋੜਾ ਪਾਣੀ ਪਾ ਕੇ ਫੇਰ ਬਣਾਉਂਦੇ ਆ, ਕਿਉਂਕਿ ਇਹ ਠੰਡਾ ਹੋਣ ਨੂੰ ਇਹਦਾ ਟਾਈਮ ਲਾਉਣਾ ਆ, ਠੀਕ ਆ। ਇਹਨੇ ਠੰਡਾ ਹੋਣ ਨੂੰ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਉਂਦੇ ਆ।
ਇਹ ਪੱਖੇ ਥੱਲੇ ਰੱਖ ਲਓ ਮਾੜਾ ਜਿਹਾ।
ਨਹੀਂ, ਫਿਰ ਟਾਈਮ ਲੱਗ ਜਾਣਾ ਆ। ਥੋੜਾ ਜਿਹਾ ਪਾਣੀ ਪਾ ਕੇ ਇਹਦੇ ਵਿੱਚ ਅੱਛਾ ਇਹਦਾ ਆਪਾਂ ਹੁਣ ਹੈ ਹੁਣ ਆਪਾਂ ਇਹਦਾ ਬਣਾ ਲਈਏ ਪੇਸਟ।
ਫਲੇਮ ਬੰਦ ਕਰ ਲਵਾਂ? ਬੰਦ ਹੀ ਹੈ।
ਮੈਨੂੰ ਤਾਂ ਯਾਦ ਭੁੱਲ ਗਿਆ ਕਿ ਇਹਨਾਂ ਨੇ ਵੀ ਜਾਣਾ 3 ਵਜੇ ਤੇ ਪੱਲੂ ਨੇ ਵੀ ਆ ਜਾਣਾ। ਮੈਂ ਤਾਂ ਪਟਕੀਆਂ ਸੀਣ ਲੱਗ ਪਈ। ਲਓ ਜੀ, ਕੋਈ ਗੱਲ ਨਹੀਂ, ਦੇਖੀ ਜਾਓ, ਮਾੜੀ ਜੀ ਮਿਕਸੀ ਗਰਮ ਹੋਊਗੀ, ਦੇਖ ਲੈਂਦੇ ਆ।
ਧਿਆਨ ਨਾਲ।
ਛਲਾਕਾਂ ਨਾ ਮਾਰੇ ਮਰੇ ਸਿੱਧਾ ਮੂੰਹ ਤੇ।
ਟਾਈਮਿੰਗ ਧਿਆਨ ਨਾਲ।
ਓਫੋ,
ਗਰਮ ਆ, ਉੱਪਰ ਨੂੰ ਆਂਦੀ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਲਓ ਜੀ, ਇੱਕਦਮ ਬਣਾ ਲੈਂਦੇ। ਮੈਂ ਕਿਹਾ ਵੀ ਹੁਣ ਉਧਰ ਕੜਾਈ ਰੱਖਦੇ ਆ, ਲੇਟ ਹੋ ਜਾਣਾ ਆ ਵੀ ਬਹੁਤ। ਇੱਥੋਂ ਏਦਾਂ ਰੱਖਦੇ ਆ ਨਾ ਤੇ ਹੋ ਲਾਣਾ। ਵਾਹਿਗੁਰੂ ਜੀ। ਓਹੋ, ਗਰਮ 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 ਆ, ਦਿਮਾਗ 'ਚ ਨਹੀਂ ਆਇਆ ਵੀ ਇਹਨੇ ਪਹਿਲਾਂ ਮਸਾਲੇ ਨੇ ਠੰਡਾ ਹੋਣਾ ਆ। ਤੁਸੀਂ ਨਾ ਏਦਾਂ ਕਰਿਓ, ਤੁਸੀਂ ਪਹਿਲਾਂ ਇਹਨੂੰ ਠੰਡਾ ਹੋ ਲੈਣ ਦਈਓ, ਫੇਰ ਜੋ ਵੀ ਕਰਨਾ ਕਰਿਓ। ਵੀ ਮੈਨੂੰ ਹੈਗੀ ਥੋੜੀ ਜਿਹੀ ਕਾਹਲੀ। ਬਣ ਹੀ ਗਿਆ ਨਾ, ਉਦਾਂ ਦਾ ਹੋ ਹੀ ਗਿਆ ਨਾ।
ਮੈਂ ਵੀ ਉਹੀ ਕਿਹਾ, ਥੋੜੀ ਦੇਰ ਰੱਖ ਲਓ, 5-10 ਮਿੰਟ।
ਮੰਮੀ ਨਹੀਂ ਪਤਾ ਕਿ ਇਹਨਾਂ ਕੋਲ ਟਾਈਮ ਹੈ ਨਹੀਂ।
ਕੱਢ ਦੇ, ਕੱਢ ਦੇ ਬਾਕੀ।
ਇੱਕ ਮਿੰਟ, ਆਹ ਤਾਂ ਹੋ ਹੀ ਗਿਆ ਆ।
ਹਾਂ, ਹੱਥ ਕੱਢ ਵਿੱਚੋਂ ਬਾਹਰ।
ਕੱਢ ਨਿਕਲ ਨਹੀਂ ਮੇਰੇ ਹੱਥ ਤੋਂ।
ਮੈਨੂੰ ਨਾ ਦਿਮਾਗ ਚੋਂ ਨਿਕਲ ਗਿਆ ਕਿ ਇਹ ਤਾਂ ਗਰਮ ਗਰਮ ਪੀਸ ਨਹੀਂ ਹੋਣਾ ਹੈਗਾ। ਹਾਂ, ਮੈਨੂੰ ਇਹਨਾਂ ਦਾ ਚੇਤਾ ਭੁੱਲ ਗਿਆ ਕਿ ਇਹਨਾਂ ਨੇ ਤਾਂ, ਵਾਹਿਗੁਰੂ ਜੀ।
ਠੰਡਾ ਹੋਇਆ ਵਾਲਾ ਝਾਟਾ ਦੇ।
ਲੋ, ਜਦ ਤੱਕ ਉਹ ਠੰਡਾ ਹੁੰਦਾ ਆ ਤੇ ਆਪਾਂ ਇੱਧਰ ਰੱਖਦੇ ਆ ਕੜਾਹੀ। ਵਾਹਿਗੁਰੂ ਜੀ। ਗੈਸ ਬਾਲ ਲਿਆ ਤੇ ਆਪਾਂ ਇੱਥੇ ਰੱਖਦੇ ਆ ਕੜਾਹੀ। ਕਹਿੰਦੇ ਸੀ ਮੇਰੇ ਆਉਣ ਤੱਕ ਰੋਟੀ ਰੂਟੀ ਬਣਾ ਲਈਓ ਤੁਸੀਂ। ਚਲੋ ਕੋਈ ਗੱਲ ਨਹੀਂ, ਹੋ ਹੀ ਜਾਣਾ। ਜਦ ਤੱਕ ਉਹ ਮੰਮੀ ਨੇ ਠੰਡਾ ਕਰ ਦੇਣਾ ਆ। ਸਮਾਨ ਸਮੂਨ ਆਪਾਂ ਰੈਡੀ ਰੱਖਦੇ ਆ। ਮੇਰਾ ਨਾ ਦਿਮਾਗ ਚੋਂ ਨਿਕਲ ਗਿਆ ਕਿ ਮੇਰੇ ਕਿ ਇਹਨਾਂ ਨੇ ਤਾਂ 3 ਵਜੇ ਜਾਣਾ ਹੈ, ਇਹਨਾਂ ਦੀ ਮੀਟਿੰਗ ਆ 3 ਵਜੇ। ਮੇਰੇ ਦਿਮਾਗ ਮੈਨੂੰ ਚੇਤਾ ਹੀ ਨਹੀਂ ਸੀਗਾ। ਮੈਂ ਕਿਹਾ ਚੱਲ ਬੰਨ ਲੈ, ਮੈਂ ਸੀਧੇ ਭਾਵੇਂ ਪਹਿਲਾਂ ਸਬਜ਼ੀ ਬਣਾ ਲੈਂਦੀ, ਮੈਂ ਫਿਰ ਬਾਅਦ ਚੋਂ ਹਨਾ ਕਰਦੀ ਬਾਕੀ ਦੇ ਕੰਮ। ਚਲੋ ਜਦ ਤੱਕ ਉਹ ਠੰਡਾ ਹੋ ਜਾਣਾ ਹੈ, ਜਦ ਤੱਕ ਇੱਧਰ ਤੇਲ ਗਰਮ ਹੋਊਗਾ। ਆਹ ਤਾਂ ਤਕਰੀਬਨ ਹੋ ਹੀ ਗਿਆ। ਹਾਂਜੀ, ਆਹਾ, ਲਓ ਜੀ, ਆਹ ਤਾਂ ਹੋ ਹੀ ਗਿਆ ਆ। ਲਓ ਜੀ, ਇਹਦੇ ਚ ਪਾਉਂਦੇ ਆ ਹੁਣ ਤੇਲ। ਦੇਖਿਓ, ਸੁੱਕ ਗਈ ਹੈ ਨਾ ਕੜਾਹੀ। ਹੋ ਗਿਆ ਮੰਮੀ ਠੰਡਾ? ਚਲੋ ਜੀ, ਜਦ ਤੱਕ ਮੈਂ ਆਹ ਪਾਉਂਦੀ ਆ, ਫਿਰ ਉਹਦਾ ਫਟਾਫਟ ਪੇਸਟ ਬਣਾਉਂਦੀ ਆ। ਤੇਲ ਉਧਰ ਹੋ ਜਾਵੇ ਗਰਮ।
ਇਹਦੇ ਚ ਪਾਉਣਾ ਕੁਛ ਹੁਣ?
ਹੈ ਮੰਮੀ, ਹੋ ਗਿਆ ਠੰਡਾ?
ਇਹ 'ਚ ਪਾਉਣਾ ਤੇਲ?
ਹਾਂ, ਦੇਖੋ।
ਲਿਓ ਫਿਰ ਇਹਨੂੰ ਮੈਂ ਕੱਢ ਲੈਣੀ ਆ ਇਹਦੇ ਵਿੱਚ।
ਹੋ ਗਿਆ।
ਹਾਂਜੀ, ਹੋ ਗਿਆ।
ਹੋ ਗਿਆ ਨਾ?
ਹਾਂ, ਲਓ ਜੀ।
ਹੋ ਗਿਆ, ਕਾਫੀ ਫਰਕ ਹੋ ਗਿਆ।
ਪਹਿਲਾਂ ਤਾਂ ਬਹੁਤ ਜ਼ਿਆਦਾ ਗਰਮ ਸੀਗਾ।
ਹਾਂ, ਚਲੋ।
ਆਹ ਤਾਂ ਮੈਂ ਗਰਮ ਗਰਮ ਪਾ ਦਿੱਤਾ, ਫਿਰ ਵੀ ਉਹ ਕਹਿੰਦੇ ਕਿ ਜੇ ਤੁਹਾਨੂੰ ਥੋੜੀ ਕਾਹਲੀ ਹੈ ਤੁਸੀਂ ਥੋੜਾ ਠੰਡਾ ਪਾਣੀ ਪਾ ਸਕਦੇ ਆ ਨਾ।
ਹਾਂ, ਲਓ।
ਮੈਂ
ਮੈਂ ਲੱਗ ਗਿਆ ਉੱਥੇ ਆ ਹੋ ਗਿਆ।
ਠੰਡਾ ਪਾਣੀ ਪਾਇਆ ਨਹੀਂ, ਥੋੜਾ ਦੂਸਰਾ ਹੀ ਪਾ ਲਿਆ, ਸਿੰਪਲ ਵਾਲਾ ਹੀ।
ਹਾਂ।
ਥੋੜਾ ਥੋੜਾ ਬਣਾ ਲੈਂਦੇ ਆ ਨਾ ਵੀ ਤਾਂ ਕਿ ਉੱਪਰ ਨੂੰ ਵੀ ਨਾ ਆਵੇ ਹਨਾ।
ਹਾਂ, ਗਿਆ ਉਹ ਠੰਡਾ ਕਰ ਦਿਆ, ਹਾਂ।
ਨਾ ਲਓ, ਆ ਜਦ ਤੱਕ ਤੁਸੀਂ ਰੱਖੋ, ਠੰਡਾ ਹੋ ਜਾਊਗਾ ਨਾ ਪੱਖੇ ਥੱਲੇ।
ਛੱਡ ਦੋ, ਛੱਡ ਦੋ, ਹਾਂ, ਛੱਡ ਦੋ।
ਚਲੋ ਕੋਈ ਗੱਲ ਨਹੀਂ, ਕਦੀ ਕਦੀ ਹੋ ਹੀ ਜਾਂਦਾ। ਇੱਧਰ ਤੇਲ ਵੀ ਹੋ ਜਾਵੇ ਸਾਡਾ। ਵਾਹਿਗੁਰੂ ਜੀ। ਨਾ ਨਾ ਨਾ, ਬੰਦਾ ਬਣ ਜਾ। ਹਾਂ, ਓਕੇ ਆ ਮੰਮੀ, ਤੁਸੀਂ ਕਾਹਲੀ ਨਾ ਕਰਿਓ, ਤੁਸੀਂ ਗਰਮ ਗਰਮ ਨਾ ਪੀਸੋ, ਠੰਡਾ ਕਰਕੇ ਫੇਰ ਇਹਦਾ ਫਾਈਨ ਪੇਸਟ ਬਣਾਈਓ। ਹਾਂ, ਕਿਉਂਕਿ ਮੈਨੂੰ ਥੋੜੀ ਜਿਹੀ ਕਾਹਲੀ ਸੀ ਇਸ ਕਰਕੇ। ਚਲੋ ਜੀ, ਕਰ ਲਈਏ ਤਿਆਰ, ਫਿਰ ਤੜਕਾ ਲਾਉਣ ਲੱਗੇ ਦਿਖਾਉਂਦੇ ਆ ਤੁਹਾਨੂੰ। ਸਾਰਾ ਤਿਆਰ ਹੋ ਗਿਆ ਆ ਤੇ ਹੁਣ ਸਭ ਤੋਂ ਪਹਿਲਾਂ ਤਾਂ ਪਾਵਾਂਗੇ ਤੇਲ। ਤੇਲ ਪਾ ਦਿੱਤਾ ਆ ਤੇ ਤੇਲ ਨੂੰ ਥੋੜਾ ਗਰਮ ਹੋ ਜਾਵੇ, ਇਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਥੋੜੀ ਜਿਹੀ ਦੇਗੀ ਮਿਰਚ ਤਾਂ ਕਿ ਥੋੜਾ ਕਲਰ ਆ ਜਾਵੇ। ਕਲਰ ਬਹੁਤ ਸੋਹਣਾ ਆਉਂਦਾ ਆ। ਬਾਕੀ ਲੂਣ ਮਿਰਚ ਸਾਰਾ ਕੁਝ ਪਾਇਆ ਹੋਇਆ ਆ ਇਹਦੇ ਵਿੱਚ।
ਲਓ ਜੀ, ਇਹਦੇ ਵਿੱਚ ਪਾਵਾਂਗੇ, ਹੁਣ ਥੋੜਾ ਘੱਟ ਕਰ ਲੈਂਦੇ ਆ। ਇਹਦੇ ਵਿੱਚ ਪਾਵਾਂਗੇ ਦੇਗੀ ਮਿਰਚ। ਲਓ ਜੀ, ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਆ। ਵਾਹਿਗੁਰੂ ਜੀ।
ਓਏ।
ਪਿੱਛੇ, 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 ਪਿੱਛੇ। ਓਏ ਹੋਏ, ਇਹਦੇ ਛਿੱਟੇ ਬਹੁਤ ਪੈਂਦੇ ਆ ਬਈ।
ਬਹੁਤ ਜ਼ਿਆਦਾ।
ਨਾ ਭਾਈ ਨਾ, ਛਿੱਟੇ ਨਹੀਂ ਪਾਉਣੇ ਹੈਗੇ।
ਮੇਰੀ ਧੌਣ ਤੇ ਪਏ ਛਿੱਟੇ ਸਾਰੇ।
ਮੇਰੇ
ਮੈਂ ਬੜੇ ਮਜ਼ੇ ਨਾਲ ਏਦਾਂ ਖੜੀ ਸੀ ਵਲੌਗ ਬਣਾਉਣ ਲਈ। ਮੈਨੂੰ ਪਤਾ ਨਹੀਂ ਹੈ।
ਆਪਾਂ ਇਹਨੂੰ ਕਰ ਦਿੰਦੇ ਆ। ਨਾ ਵੀ ਨਾ। ਲਓ ਜੀ, ਇਹਨੂੰ ਸਾਰੀ ਪਿਊਰੀ ਨੂੰ ਵਿੱਚ ਪਾ ਦਈਏ ਪਹਿਲਾਂ। ਆਪਾਂ ਏਦਾਂ ਕਰਦੇ ਆਂ, ਗੈਸ ਬੰਦ ਹੀ ਕਰ ਦਿੰਦੇ ਆ ਨਾ। ਹੱਥ ਨਾਲ ਹੀ ਇਹਨੂੰ ਪਾਉਂਦੇ ਆ, ਫਿਰ ਬਾਅਦ ਚੋਂ ਦਿਖਾਲਦੇ ਆ ਜੀ। ਛਿੱਟੇ ਬਹੁਤ ਪੈਂਦੇ ਆ। ਲਓ ਜੀ, ਦੇਖ ਸਕਦੇ ਆ ਜੀ, ਇਹਦੇ ਵਿੱਚ ਜਿਹੜਾ ਕਾਜੂਆਂ ਦਾ ਬਣਾਇਆ ਹੋਇਆ ਸੀਗਾ, ਇਹ ਪਾ ਦਿੰਦੇ ਆ। ਠੀਕ ਆ, ਕਲਰ ਦੇਖੋ ਕਿੰਨਾ ਸੋਹਣਾ। ਥੋੜੀ ਜਿਹੀ ਪਾਵਾਂਗੇ ਇਹਦੇ ਵਿੱਚ ਚੀਨੀ, ਸਿਰਫ ਇੰਨੀ ਕੁ। ਇਹਦੇ ਨਾਲ ਜੇ ਮਾੜਾ ਮੋਟਾ ਕੋਈ ਖੱਟਾ ਹੋਊਗਾ ਨਾ, ਬੈਲੈਂਸ ਹੋ ਜਾਊਗਾ। ਠੀਕ ਆ। ਛਿੱਟੇ ਬਹੁਤ ਮਾਰਦਾ ਆ ਇਹ, ਭੁੜਕ ਭੁੜਕ ਜਾਂਦਾ ਆ ਬਾਹਰ ਨੂੰ, ਤੇ ਇਸ ਕਰਕੇ ਅਸੀਂ ਇਹਨੂੰ ਢੱਕਿਆ ਹੋਇਆ ਸੀਗਾ। ਬਹੁਤ ਤੰਗ ਕਰਦਾ ਆ ਪ੍ਰਭੂ। ਲਓ ਜੀ, ਇਹਨੂੰ ਹੁਣ ਢੱਕ ਦਈਏ ਤੇ ਪਨੀਰ ਵੀ ਲਿਆ ਕੇ ਉਹਦੀ ਕਟਿੰਗ ਕਰਦੇ ਆ ਪਨੀਰ ਦੀ। ਇਹਨੂੰ ਢੱਕ ਦਈਏ ਤੇ ਜਿੰਨੇ ਮਰਜ਼ੀ ਪੜਾਕੇ ਮਾਰੀ ਜਾਵੇ, ਹਲਕਾ ਜਿਹਾ ਘਿਓ ਛੱਡ ਦਊਗਾ ਫਿਰ। ਬਹੁਤ ਟਾਈਮ ਲੱਗ ਜਾਂਦਾ ਇਹਨੂੰ ਬਣਨੇ ਨੂੰ ਵੀ। ਜੀ, ਕਰਦੀ ਹਾਂ ਥੋੜਾ ਜਿਹਾ ਗੈਸ ਤੇਜ਼, ਠੀਕ ਆ, ਬਣੂਗਾ। ਤੇ ਪਨੀਰ ਦੀ ਲਿਆ ਕੇ ਕਰਦੀ ਆ ਕਟਿੰਗ, ਕਰਕੇ ਕਟਿੰਗ ਫਿਰ ਮਿਲਦੇ ਆ ਜੀ। ਛਿੱਟੇ ਪਾਉਂਦਾ ਇਹਨੇ, ਮੂੰਹ ਤੱਕ ਛਿੱਟੇ ਪਾਏ ਆ। ਇਹਦੇ ਵਿੱਚ ਪਾ ਦਿੰਦੇ ਆ ਪਨੀਰ, ਸ਼ਾਇਦ ਛਿੱਟੇ ਮਾਰਨੇ ਤੋਂ ਹਟ ਜਾਵੇ ਹਨਾ। ਲਓ ਜੀ, ਨਹੀਂ ਛੱਡੂਗਾ ਘਿਓ, ਇਹਦੀ ਮਰਜ਼ੀ ਹੈ ਛੱਡਦਾ ਕਿ ਨਹੀਂ ਛੱਡਦਾ। ਲਓ ਜੀ, ਆਪਾਂ ਤੜਕਾ ਲਾ ਕੇ ਤਕਰੀਬਨ ਇਹਨੂੰ ਆਪਾਂ ਦਿੰਦੇ ਆ ਢੱਕ, ਕਰ ਦਿੰਦੇ ਆ ਥੋੜਾ ਜਿਹਾ ਮੀਡੀਅਮ। ਕੁਛ ਮੈਂ ਗਰਮ ਮਸਾਲਾ ਕੁਛ ਨਹੀਂ ਪਾਇਆ ਵਿੱਚ। ਮੈਂ ਉਹ ਲੱਗਦਾ ਕਿ ਗਰਮ ਮਸਾਲਾ ਪਾਉਂਦੇ ਹੋਗੇ, ਮੈਂ ਤਾਂ ਕਦੀ ਨਹੀਂ ਪਾਇਆ ਹੈਗਾ ਗਰਮ ਮਸਾਲਾ।
ਤੇ ਬਾਕੀ ਚਲੋ ਬਣ ਜਾਵੇ ਫਿਰ, ਤਿਆਰ ਹੋ ਜਾਵੇ, ਫਿਰ ਰੋਟੀ ਰੂਟੀ ਦਾ ਕਰਦੇ ਆ।
ਟਾਈਮ ਹੋ ਗਿਆ 3:30 ਤੇ ਆਪਾਂ ਹੋ ਗਏ ਅੱਜ ਲੇਟ। ਪਲਕ ਨੂੰ ਲਿਆਉਣ ਲੱਗੇ ਹੀ ਹੈ। ਮੈਂ ਕਿਹਾ ਪਲਕ ਨੂੰ ਲੈ ਕੇ ਆਉਣ ਲੱਗੇ, ਹੋ ਗਏ ਲੇਟ।
ਜਿਹਦੇ ਵਿੱਚ ਮਿਰਚ ਤੇ ਉਹ ਤੇਜ ਪੱਤਾ, ਉਹ ਨਾ ਕੜਾਈ
ਕੜਾਈ ਪਨੀਰ।
ਕੜਾਈ ਪਨੀਰ, ਹਾਂ।
ਤੇ ਲਓ ਜੀ, ਇੱਧਰ ਸਬਜ਼ੀ ਸਾਡੀ ਭਾਜੀ ਤਿਆਰ ਹੋ ਚੁੱਕੀ ਆ ਜੀ, ਰੋਟੀ ਖਾਂਦੇ ਆ।
ਪਰ ਮੈਂ ਕੁਝ ਕਹਿਣਾ ਨਹੀਂ, ਜੇ ਮੈਂ ਕਿਹਾ ਮਾਸੜ ਜੀ ਨੇ ਕਹਿਣਾ ਫੁੱਲੀਆਂ ਵੱਧ।
ਤੇ ਆਹ ਦੇਖੋ ਜੀ ਬਾਹਰ, ਪਲਕ ਨੂੰ ਸਕੂਲੋਂ ਲੈ ਕੇ ਆਏ, ਹੋ ਗਏ ਲੇਟ। ਲਓ ਜੀ, ਦੇਖੋ ਕਿੰਨਾ ਮੀਂਹ ਆ, ਬੁਰਾ ਹਾਲ ਕਰਤਾ ਮੀਂਹ ਨੇ। ਕੋਈ ਨਾਮੋ ਨਿਸ਼ਾਨ ਨਹੀਂ ਸੀ ਮੀਂਹ ਦਾ, ਪਤਾ ਨਹੀਂ ਕਿੱਥੋਂ ਆ ਗਿਆ। ਪਹਿਲਾਂ ਮੈਂ ਸਕੂਟਰੀ ਤੇ ਗਿਆ, ਰਸਤੇ 'ਚੋਂ ਮੁੜ ਕੇ ਆਇਆ, ਫੇਰ ਗੱਡੀ ਲੈ ਕੇ ਗਿਆ।
ਬਹੁਤ ਮੀਂਹ ਨੇ ਅੱਤ ਚੱਕੀ।
ਆਹ ਚਲੋ ਮਿਲਦੇ ਆ ਜੀ ਹੁਣ ਰੋਟੀ ਖਾ ਕੇ ਜੀ।
ਬੱਲੂ ਨੂੰ ਵੀ ਦੇ ਤੂੰ ਤਾਂ।
ਲੈ ਆਓ ਪਾ ਕੇ ਅੰਦਰ।
ਤੁਸੀਂ ਆਪਣੀ ਨਾ ਕੋਈ ਨਾ ਖਾਲੀ।
ਲਓ ਜੀ, ਇੱਧਰ ਆ ਗਈ ਹੈ ਜੀ ਸਬਜ਼ੀ ਸਾਰਿਆਂ ਦੀ। ਤੇ ਲਿਆਓ ਜੀ, ਰੱਖੋ ਇੱਥੇ। ਉਹ ਪਤਾ ਨਹੀਂ ਕੀ ਕਰੀ ਜਾਂਦਾ। ਚਲੋ ਪਾਓ ਤੁਸੀਂ, ਛੱਡੋ ਉਹਨੂੰ, ਛੱਡੋ ਉਹਨੂੰ। ਲਓ ਜੀ, ਹੁਣ ਖਾ ਪੀ ਕੇ, ਕੋਈ ਨਹੀਂ, ਖਾ ਪੀ ਕੇ ਮਿਲਦੇ ਆ ਜੀ। ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਲਓ ਜੀ, ਇੱਕ ਹੀ ਘੁੱਟ, ਇੱਕ ਹੀ ਚਮਚ ਖਾ ਕੇ ਦੇਖਿਆ, ਮੈਂ ਕਹਿੰਦਾ ਮਜ਼ਾ ਆ ਗਿਆ ਜੀ। ਤੂੰ ਖਾਦਾ?
ਮੈਂ ਕਿਹਾ ਜਲਦੀ ਜਲਦੀ ਰੋਟੀ, ਭੁੱਖ ਬੜੀ ਲੱਗੀ।
ਭੁੱਖ ਬਹੁਤ ਲੱਗੀ, ਇੱਕ ਸਵਾਦ ਬੜੀ ਹੈ ਯਾਰ। ਦਾਦੀ ਨੂੰ ਦੇ ਇਹ। ਆ ਭੁੱਖ ਬੜੀ ਲੱਗੀ ਆ ਤੇ ਚਲੋ ਜੀ, ਖਾ ਕੇ ਕਰਦੇ। ਬਹੁਤ ਸਵਾਦ ਆ ਜੀ, ਐਡੀ ਕੁ ਮਤਲਬ ਨਾ ਅੱਜ ਤੱਕ ਕਿਸੇ ਹੋਟਲ 'ਚ ਵੀ ਐਡੀ ਵਧੀਆ ਨਹੀਂ ਖਾਧੀ। ਸਹੁੰ ਲੱਗੇ, ਸਹੁੰ ਲੱਗੇ ਯਾਰ, ਮੈਂ ਇਕੱਲਾ ਨਹੀਂ ਕਹਿੰਦਾ, ਉਹਦੇ ਕੋਲ ਕੁੜੀ ਵੀ ਕਹਿਣ ਡਈ ਆ, ਉਹ ਵੀ ਕਹਿਣ ਡਿਆ।
ਉਹ ਹੱਥ ਤੇ ਇੰਨੇ ਛਿੱਟੇ ਪੈਂਦੇ ਆ ਨਾ, ਇਹ ਗ੍ਰੇਵੀ ਹੈ ਨਾ।
ਹੋਟਲਾਂ 'ਚ ਖਾਈਦੀ ਆ, ਹੋਟਲਾਂ 'ਚ ਖਾਈਦੀ ਆ, ਪਰ ਇੰਨੀ ਮਤਲਬ ਕਦੇ ਇਦਾਂ ਹੋਇਆ ਨਹੀਂ ਹੈਗਾ ਵੀ ਇੰਨੀ ਸਵਾਦ ਬਣੀ ਹੋਵੇ। ਬਹੁਤ ਨਜ਼ਾਰੇ ਦੀ ਚੀਜ਼ ਆ ਜੀ।
ਸੌਣ ਲੱਗੇ ਸੱਚੀ ਬਹੁਤ।
ਚਲੋ ਮਿਲਦੇ ਆ ਜੀ ਖਾ ਪੀ ਕੇ, ਹੁਣ ਬਣੇ ਰਹੀਓ ਬਲੌਗ ਨਾਲ ਜੀ।
ਲਓ ਜੀ, ਇੱਧਰ ਟਾਈਮ 6:15 ਹੋ ਗਏ ਆ ਤੇ ਇੱਧਰ ਬਣਦੀ ਪਈ ਆ ਹੁਣ ਚਾਹ। ਹਾਂਜੀ।
ਹਾਂਜੀ।
ਬੈਠੇ ਹੋ, ਬੈਠੇ ਹੋ।
ਹੋਰ ਕੀ।
ਇੱਧਰ ਇਹ ਵੀ ਆ ਗਿਆ ਆ।
ਨੀਂਦ ਆ ਗਈ ਜ਼ਿਆਦਾ ਨਾ, ਸੋ
ਹਾਂ, ਸੋ ਗਏ ਸੀਗੇ, 4 ਕੁ ਵਜੇ ਸੁੱਤੇ ਨਾ ਆਪਾਂ।
ਹੋਰ ਕੀ, ਮੰਮੀ ਲੱਗੇ ਆ ਚਾਹ ਬਣਾਉਣ, ਪੀਂਦੇ ਆ ਚਾਹ ਤੇ ਇਹ ਵੀ ਆਣ ਲੱਗੇ ਆ। ਮਿਲਦੇ ਆ।
ਮਿਲਦੇ ਆ,
ਚਾਹ ਬਣ ਲੱਗੀ।
ਲਓ ਜੀ, ਇਹਦਾ ਟਾਈਮ ਹੋ ਗਿਆ ਜੀ 6:30 ਤੇ ਆਪਾਂ ਲੱਗੇ ਆ ਜੀ ਹੁਣ ਚਾਹ ਪੀਣ। ਦੇਖੋ ਜੀ ਫੈਨ, ਇਹ ਹੈਗੇ ਨਮਕੀਨ।
ਕਿਹਦੇ ਫੈਨ?
ਆ ਹੈਗੇ ਪਲੇਨ।
ਕਿਹਦੇ ਫੈਨ?
ਫੈਨ ਉਹ ਜਿਹੜੀ ਕੱਲ ਦੀ ਰੀਲ ਪਾਈ ਹੈ, ਸਾਰੇ ਤੇਰੇ ਫੈਨ ਆ ਹੁਣ। ਆਂਟੀ ਜੀ ਨੇ ਕਹਿੰਦਾ ਅੱਤ ਕਰਾਤੀ, ਸਾਰੇ ਇਹੀ ਕਹਿਣ ਡਏ ਆ। ਆਹੋ, ਸਾਰੇ ਇਹੀ ਕਹਿਣ ਡਏ ਆ ਜਿਹੜੀ ਕੱਲ ਆਪਾਂ ਇੰਸਟਾ ਤੇ ਰੀਲ ਪਾਈ ਹੈ ਨਾ। ਲੋ ਜੀ, ਇੱਧਰ ਚਾਹ ਸਾਰੇ ਜਾਣੇ ਪੀਂਦੇ ਆ ਜੀ ਇਕੱਠੇ ਬਹਿ ਕੇ ਅੱਜ। ਅੱਜ ਬਾਹਰ ਬਾਰਿਸ਼, ਇੰਨੀ ਬਾਰਿਸ਼ ਨੇ ਤਾਂ ਇੰਨਾ ਕੁ
ਇਹ ਤਾਂ ਮੈਨੂੰ ਲੱਗਦਾ ਰੱਬ ਨੇ ਚੇਤਾ ਹੀ ਭੁੱਲ ਗਿਆ ਰੱਬ ਨੂੰ।
ਰੱਬ ਨੇ ਟੈਂਕੀ ਭਰ ਗਏ ਤੇ ਉਹਨੂੰ ਚੇਤਾ ਭੁੱਲ ਗਿਆ ਟੈਂਕੀ ਬੰਦ ਕਰਨ ਦਾ, ਜਾਂ ਉਹਦਾ ਨਾ ਸੁੱਚ ਖਰਾਬ ਹੋਇਆ, ਜਿਹੜੀ ਕਹਿੰਦੇ ਨੇ ਆ ਟੈਂਕੀ ਭਰ ਗਈ ਹੈ ਬੰਦ ਕਰ ਲਓ, ਸੁੱਚ ਖਰਾਬ ਹੋਇਆ ਰੱਬ ਦਾ।
ਬਾਕੀ
ਇੰਨਾ ਮੀਂਹ ਅੱਜ, ਮੈਂ ਕਹਿੰਦਾ ਪੁੱਛੋ ਕੁਝ ਨਾ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਚਾਹ ਪੀ ਕੇ।
ਲਓ ਜੀ, ਇੱਧਰ ਟਾਈਮ 8 ਵੱਜ ਗਏ ਆ ਤੇ ਇੱਧਰ ਹੋ ਰਹੀ ਆ ਹੁਣ ਰਾਤ ਦੇ ਖਾਣੇ ਦੀ ਤਿਆਰੀ।
ਪਤਾ ਕੀ ਹੋਇਆ, ਸਬਜ਼ੀ ਥੋੜੀ ਆ, ਸਬਜ਼ੀ ਦੇ ਨਾਲ ਸਰਨਾ ਨਹੀਂ ਹੈਗਾ। ਪੱਲੂ ਦਾ ਸਵੇਰੇ ਸਕੂਲੇ ਨਹੀਂ ਸਰਨਾ। ਹੁਣ ਆਲੂ ਪਏ ਸੀ ਉਬਲੇ ਹੋਏ ਤਿੰਨ ਚਾਰ, ਮੈਂ ਕਿਹਾ ਚੱਲ ਏਦਾਂ ਕਰਦੀ ਹਾਂ, ਇਹਦੇ ਆਲੂਆਂ ਦੀ ਸਬਜ਼ੀ ਬਣਾ ਦਿੰਦੀ ਹਾਂ ਸਵੇਰੇ ਸਕੂਲੇ ਟਿਫਨ ਲਈ, ਹੈ ਨਾ?
ਹਾਂਜੀ।
ਤੇ ਨਾਲ ਇਹਨੂੰ ਪੂਰੀਆਂ ਬਣਾ ਦਾਂਗੇ, ਸਵੇਰੇ ਖੁਸ਼ ਹੋ ਕੇ ਖਾ ਲੈਂਦੀ ਆ ਸਕੂਲੇ, ਨਾਲੇ ਸਹੇਲੀਆਂ ਖਾਂਦੀਆਂ ਇਹਦੀਆਂ।
ਹੋਰ ਕੀ।
ਤੇ ਇੱਧਰ ਮੈਂ ਕਿਹਾ ਆਲੂਆਂ ਦੀ ਸਬਜ਼ੀ ਨੂੰ ਲਾ ਲਵਾਂ ਤੜਕਾ।
ਹਾਂਜੀ।
ਚਲੋ ਜੀ।
ਜੀਰਾ।
ਘੱਟ ਕਰਦੀ ਹਾਂ ਮੇਰੇ ਵਾਹਿਗੁਰੂ ਜੀ। ਟਮਾਟਰ ਹੀ ਬੜੇ ਮਹਿੰਗੇ ਕਰ ਦਿੱਤੇ ਆ, 70 ਰੁਪਏ ਕਿਲੋ। ਬਹੁਤ ਅੱਗ ਲੱਗੀ ਪਈ ਆ ਕਿਤੇ ਆ ਬਰਸਾਤ ਕਰਕੇ, ਪਤਾ ਨਹੀਂ। ਇੱਕ ਤਾਂ ਨਾ ਸਬਜ਼ੀਆਂ ਬਹੁਤ ਮਹਿੰਗੀਆਂ ਕਰਤੀਆਂ ਇਹਨਾਂ ਨੇ।
ਹੋਰ ਕੀ, ਸਬਜ਼ੀਆਂ
ਬਰਸਾਤ ਬਹੁਤ ਜ਼ਿਆਦਾ ਪਈ ਆ ਐਤਕੀ।
ਬਹੁਤ। ਹੁਣ ਵੀ ਆਪਣੇ ਦੁਪਹਿਰ ਦਾ ਮੀਂਹ ਲੱਗਾ ਆ।
ਦੁਪਹਿਰ ਦਾ ਹੀ ਮੀਂਹ ਲੱਗਾ ਆ। ਆ ਤਿੰਨ ਟਮਾਟਰ ਪਾਏ ਆ ਮੈਂ, ਹਰੀਆਂ ਮਿਰਚਾਂ ਪਾਈਆਂ ਆ ਚਾਰ ਕੁ, ਤਿੰਨ ਟਮਾਟਰ ਪਾਏ ਆ।
ਹਜੇ ਤੱਕ ਪੈਂਦਾ ਪਿਆ।
ਮੈਂ ਤਾਂ ਸਬਜ਼ੀ ਬਣਾ ਕੇ ਫਿਰ ਬਾਅਦ ਚ ਰੋਟੀ ਲਾਣੀ।
ਹੋਰ ਕੀ।
ਤੂੰ ਤਾਂ ਦੁਪਹਿਰੇ ਵੀ ਰੋਟੀ ਖਾਧੀ ਹੈ ਜੀ, ਭੁੱਖ ਲੱਗੀ ਆ।
ਭੁੱਖ ਲੱਗੀ ਆ, ਹਾਂਜੀ।
ਬਸ ਲੱਗੇ ਬਣਾਉਣ।
ਹੋਰ ਕੀ।
ਆ ਨਾ ਜਿਹੜੀ
ਨਹੀਂ, ਜਿਹੜਾ ਕਹਿੰਦਾ ਮੈਂ
ਗਲੇ ਨੂੰ ਤੜਕਾ ਚੜਦਾ ਆ, ਇਹਦੇ ਆ ਡੱਬੀ ਇਹਦੇ ਵਿੱਚ ਪਾ ਕੇ ਰੱਖ ਦੇ।
ਅੱਛਾ। ਚਲੋ ਮਿਲਦੇ ਆ ਫਿਰ, ਕਰ ਲਈਏ।
ਹੋਰ ਕੀ, ਲਾਲਮਾ ਤੜਕਾ ਤੁੜਕਾ ਤਾਂ ਫਿਰ ਰੋਟੀ ਦਾ ਕਰਦੇ ਆ।
ਫਿਰ ਤੁਹਾਨੂੰ ਦਿਖਾਉਣੇ ਆ। ਹਾਂ।
ਲਓ ਜੀ, ਦੇਖ ਸਕਦੇ ਆ ਜੀ, ਇੱਧਰ ਪੁੱਠੇ ਤਵੇ ਵਾਲੀ ਰੋਟੀ ਬਣਦੀ ਪਈ ਆ। ਇੱਧਰ ਮੈਂ ਸਬਜ਼ੀ ਗਰਮ ਕਰ ਲਈ ਆ ਤੇ ਇੱਧਰ ਪੱਲੂ ਲਈ ਸਵੇਰ ਲਈ ਸਬਜ਼ੀ ਵੀ ਬਣਾ ਕੇ ਰੱਖ ਲਈ ਆ ਸਕੂਲ ਲਈ। ਇਹਨਾਂ ਨੂੰ ਰੋਟੀ ਦੇਤੀ ਆ। ਇੱਧਰ ਰੂਬਲ ਹੁਣੀ ਖਾਂਦੇ ਪਏ, ਪੱਲੂ ਨੂੰ ਵੀ ਦੇਣ ਲੱਗੀ ਰੋਟੀ ਤੇ ਇੱਧਰ ਇਹ ਖਾਣ ਡਏ ਆ ਰੋਟੀ। ਤੁਸੀਂ ਖਾਓ ਰੋਟੀ, ਫਿਰ ਦਵਾਂ ਨਿਆਣਿਆਂ ਨੂੰ ਵੀ ਰੋਟੀ, ਹਰਮਨ ਨੂੰ ਵੀ, ਠੀਕ ਆ? ਚਲੋ ਜੀ, ਰੋਟੀ ਰੋਟੀ ਖਾ ਲਈ ਆ। ਚਲੋ ਜੀ, ਮਿਲਦੇ ਆ ਫਿਰ ਤੁਹਾਨੂੰ, ਠੀਕ ਆ?
ਲੋ ਜੀ, ਆਪਾਂ ਆ ਗਏ ਜੀ ਆਪਣੇ ਰੂਮ 'ਚ ਤੇ ਟਾਈਮ ਹੋ ਗਿਆ ਜੀ 9। ਅੱਜ ਹੋ ਗਏ ਜਲਦੀ ਵਿਹਲੇ ਕਿਉਂਕਿ ਬਾਹਰ ਬਹੁਤ ਪੈ ਰਿਹਾ ਮੀਂਹ। ਤੇ ਚਲੋ ਜੀ, ਕਰੋ ਜੀ ਬਲੌਗ the and.
ਚਲੋ ਹਾਂਜੀ ਜੀ, ਕਰਦੇ ਆ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਤੇ ਚਲੋ ਜੀ, ਫਿਰ ਕੱਲ ਇੱਕ ਨਵੇਂ ਬਲੌਗ ਨਾਲ ਮਿਲਾਂਗੇ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਚਲੋ ਜੀ, ਠੀਕ ਹੈ ਜੀ, ਕੱਲ ਨਵੇਂ ਬਲੌਗ।
ਮਿਲਦੇ ਆ ਜੀ ਕੱਲ ਫਿਰ ਇੱਕ ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.